ਸਾਡੀ ਪਿਛਲੀ ਵੀਡੀਓ ਵਿੱਚ ਅਸੀਂ ਉਹਨਾਂ ਕਦਮਾਂ ਬਾਰੇ ਵੇਖਿਆ ਜੋ ਸੈੱਲਰ ਨੈੱਟਵਰਕ ਪਾਰਟੀਸਪੈਂਟ ਨੂੰ ਨਿਵੇਸ਼ ਕੀਤੇ ਸਮੇਂ ਤੇ ਲਾਭ ਨੂੰ ਵੱਧ ਤੋਂ ਵੱਧ ਕਰਨ ਲਈ ਪਾਲਣਾ ਕਰਨ ਦੀ ਲੋੜ ਹੁੰਦੀ ਹੈ ਅਤੇ ਵਿਕਰੇਤਾਵਾਂ ਨੂੰ ਨਿਰਧਾਰਿਤ ਟੀਚਿਆਂ ਨੂੰ ਪ੍ਰਾਪਤ ਕਰਨ ਵਾਸਤੇ ਪ੍ਰੇਰਿਤ ਕਰਨ ਲਈ ਉਹਨਾਂ ਨੂੰ ਸਹੀ ਢੰਗ ਨਾਲ ਕਿਵੇਂ ਪ੍ਰਬੰਧਿਤ ਕਰਨਾ ਹੈ। ਅਸੀਂ ਤੁਹਾਡੇ ਟੀਚਿਆਂ ਦੇ ਆਧਾਰ ਤੇ ਜੁੜਨ ਨੂੰ ਪ੍ਰੇਰਿਤ ਕਰਨ ਲਈ ਮੁੱਖ ਉਦੇਸ਼ਾਂ ਨੂੰ ਵੀ ਪਰਿਭਾਸ਼ਿਤ ਕੀਤਾ ਹੈ। ਹੁਣ ਜਦੋਂ ਅਸੀਂ ਵਿਕਰੇਤਾਵਾਂ ਦਾ ਪ੍ਰਬੰਧਨ ਕਰਨ ਦੇ ਕਦਮਾਂ ਬਾਰੇ ਸਿੱਖ ਲਿਆ ਹੈ, ਤਾਂ ਆਓ ਸਿੱਖੀਏ ਕਿ ਇਹ ਕਿਵੇਂ ਨਿਰਧਾਰਿਤ ਅਤੇ ਵਿਵਸਥਿਤ ਕਰਨਾ ਹੈ ਕਿ ਤੁਹਾਨੂੰ ਆਪਣੇ ਵਿਕਰੇਤਾਵਾਂ ਨਾਲ ਕਿੰਨੀ ਵਾਰ ਜੁੜਨਾ ਪੈਂਦਾ ਹੈ ਅਤੇ ਉਹਨਾਂ ਸਾਧਨਾਂ ਬਾਰੇ ਜੋ ਇੱਕ ਸੈੱਲਰ ਨੈੱਟਵਰਕ ਪਾਰਟੀਸਪੈਂਟ ਨੂੰ ਉਹਨਾਂ ਦੇ ਪ੍ਰਦਰਸ਼ਨ ਵਿੱਚ ਸੁਧਾਰ ਕਰਨ ਵਿੱਚ ਮਦਦ ਕਰ ਸਕਦੇ ਹਨ। ਹਾਲਾਂਕਿ ਲੋੜੀਂਦੀ ਜੁੜਨ ਦੀ ਗਿਣਤੀ ਨਿਰਧਾਰਿਤ ਕਰਨ ਲਈ ਕੋਈ ਮਿਆਰੀ ਨਿਯਮ ਨਹੀਂ ਹੈ, ਪਰ ਨਿਮਨਲਿਖਤ ਉਦਾਹਰਣਾਂ ਤੁਹਾਨੂੰ ਇਹ ਫੈਸਲਾ ਕਰਨ ਵਿੱਚ ਮਦਦ ਕਰਨਗੀਆਂ ਕਿ ਤੁਸੀਂ ਕੀ ਕਰ ਸਕਦੇ ਹੋ। ਇੱਕ ਸੈੱਲਰ ਨੈੱਟਵਰਕ ਪਾਰਟੀਸਪੈਂਟ ਵਜੋਂ ਤੁਹਾਨੂੰ ਲਾਜ਼ਮੀ ਤੌਰ ਤੇ ਇਹ ਫੈਸਲਾ ਕਰਨਾ ਚਾਹੀਦਾ ਹੈ ਕਿ ਜਦੋਂ ਤੁਸੀਂ ਜੁੜਨ ਦੇ ਉਦੇਸ਼ਾਂ ਨੂੰ ਸਥਾਪਿਤ ਕਰ ਲੈਂਦੇ ਹੋ ਤਾਂ ਤੁਸੀਂ ਆਪਣੇ ਵਿਕਰੇਤਾਵਾਂ ਨਾਲ ਕਿੰਨੀ ਵਾਰ ਜੁੜਦੇ ਹੋ। ਚਿੰਤਾ ਨਾ ਕਰੋ, ਭਾਵੇਂ ਲੋੜੀਂਦੀ ਜੁੜਨ ਦੀ ਗਿਣਤੀ ਲਈ ਕੋਈ ਸਪਸ਼ਟ ਮਿਆਰ ਨਹੀਂ ਹੈ। ਅਸੀਂ ਤਿੰਨ ਸੰਭਾਵਿਤ ਦ੍ਰਿਸ਼ ਬਣਾਏ ਜੋ ਤੁਹਾਨੂੰ ਇਸ ਸਮੱਸਿਆ ਨੂੰ ਹੱਲ ਕਰਨ ਲਈ ਮਾਰਗਦਰਸ਼ਨ ਕਰਨ ਵਿੱਚ ਮਦਦ ਕਰਨਗੇ। ਆਓ ਇਹਨਾਂ ਵਿੱਚੋਂ ਹਰੇਕ ਦ੍ਰਿਸ਼ ਨੂੰ ਸੁਤੰਤਰ ਤੌਰ ਤੇ ਵੇਖੀਏ ਤਾਂ ਜੋ ਇਹ ਸਮਝਿਆ ਜਾ ਸਕੇ ਕਿ ਉਹਨਾਂ ਦਾ ਕੀ ਮਤਲਬ ਹੈ ਅਤੇ ਤੁਹਾਨੂੰ ਕਾਰਵਾਈ ਦਾ ਇੱਕ ਖਾਸ ਤਰੀਕਾ ਕਿਉਂ ਚੁਣਨਾ ਚਾਹੀਦਾ ਹੈ। ਪਹਿਲੇ ਮਾਮਲੇ ਵਿੱਚ ਜੇ ਵਿਕਰੇਤਾ ਦਾ ਪ੍ਰਦਰਸ਼ਨ ਘੱਟ ਹੈ ਪਰ ਵਿਕਰੇਤਾ ਦੀ ਸਮਰੱਥਾ ਵਧੇਰੇ ਹੈ, ਤਾਂ ਇਹ ਵਿਕਾਸ ਲਈ ਸਕਾਰਾਤਮਕ ਸੰਭਾਵਨਾ ਨੂੰ ਦਰਸਾਉਂਦਾ ਹੈ, ਕਿਉਂਕਿ ਵਿਕਾਸ ਦੀ ਸੰਭਾਵਨਾ ਵਧੇਰੇ ਹੈ। ਅਸੀਂ ਸੁਝਾਅ ਦਿੰਦੇ ਹਾਂ ਕਿ ਤੁਹਾਨੂੰ ਇੱਕ ਸੈੱਲਰ ਨੈੱਟਵਰਕ ਪਾਰਟੀਸਪੈਂਟ ਨੂੰ ਵਿਸ਼ੇਸ਼ ਵਿਕਰੇਤਾ ਨਾਲ ਅਕਸਰ ਜੁੜਨਾ ਚਾਹੀਦਾ ਹੈ ਤਾਂ ਜੋ ਉਸ ਨੂੰ ਉਹਨਾਂ ਦੀ ਸਮਰੱਥਾ ਤੱਕ ਪਹੁੰਚਣ ਲਈ ਪ੍ਰੇਰਿਤ ਕੀਤਾ ਜਾ ਸਕੇ। ਦੂਜੇ ਮਾਮਲੇ ਵਿੱਚ ਵਿਕਰੇਤਾ ਦਾ ਪ੍ਰਦਰਸ਼ਨ ਵਧੇਰੇ ਹੈ ਅਤੇ ਵਿਕਰੇਤਾ ਦੀ ਸਮਰੱਥਾ ਵੀ ਵਧੇਰੇ ਹੈ, ਜੋ ਨਿਯਮਿਤ ਵਿਕਾਸ ਨੂੰ ਦਰਸਾਉਂਦੀ ਹੈ। ਇਸ ਲਈ ਸਾਡਾ ਸੁਝਾਅ ਹੈ ਕਿ ਲੋੜ ਪੈਣ ਤੇ ਹੀ ਦਖਲਅੰਦਾਜ਼ੀ ਕੀਤੀ ਜਾਵੇ। ਤੀਜੇ ਮਾਮਲੇ ਵਿੱਚ ਵਿਕਰੇਤਾ ਦਾ ਪ੍ਰਦਰਸ਼ਨ ਘੱਟ ਹੈ ਅਤੇ ਵਿਕਰੇਤਾ ਦੀ ਸਮਰੱਥਾ ਵੀ ਘੱਟ ਹੈ, ਜੋ ਘੱਟ ਵਿਕਾਸ ਦੀ ਸੰਭਾਵਨਾ ਵੱਲ ਇਸ਼ਾਰਾ ਕਰਦੀ ਹੈ, ਕਿਉਂਕਿ ਸਮਰੱਥਾ ਘੱਟੋ-ਘੱਟ ਹੈ। ਅਸੀਂ ਸੁਝਾਅ ਦਿੰਦੇ ਹਾਂ ਕਿ ਤੁਸੀਂ ਵਿਕਰੇਤਾ ਨਾਲ ਜੁੜੋ ਜਦੋਂ ਵੀ ਸਮਾਂ ਉਹਨਾਂ ਨੂੰ ਜੁੜਨ ਦੀ ਆਗਿਆ ਦਿੰਦਾ ਹੈ। ਇਸ ਦੇ ਨਾਲ ਅਸੀਂ ਵਿਕਰੇਤਾਵਾਂ ਨਾਲ ਜੁੜਨ ਦੀ ਬਾਰੰਬਾਰਤਾ ਲਈ ਵੱਖ-ਵੱਖ ਮਾਪਦੰਡਾਂ ਨੂੰ ਕਵਰ ਕੀਤਾ ਹੈ ਅਤੇ ਹੁਣ ਅਸੀਂ ਉਹਨਾਂ ਸਾਧਨਾਂ ਵੱਲ ਵਧਾਂਗੇ ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਔਨਬੋਰਡ ਕੀਤੇ ਵਿਕਰੇਤਾਵਾਂ ਨੂੰ ਉਹਨਾਂ ਦੇ ਸਰਵੋੱਤਮ ਪ੍ਰਦਰਸ਼ਨ ਲਈ ਪ੍ਰੇਰਿਤ ਕਰ ਸਕਦੇ ਹੋ। ਤੁਸੀਂ ਇਸ ਨੂੰ ਪ੍ਰਾਪਤ ਕਰਨ ਲਈ ਹੇਠ ਲਿਖੀਆਂ ਤਕਨੀਕਾਂ ਨੂੰ ਲਾਗੂ ਕਰ ਸਕਦੇ ਹੋ: ਪ੍ਰੋਤਸਾਹਨ, ਸਿਖਲਾਈ, ਚੇਤਾਵਨੀ ਅਤੇ ਜੁਰਮਾਨੇ ਰਾਹੀਂ। ਵਿਕਰੇਤਾਵਾਂ ਨੂੰ ਪ੍ਰਦਰਸ਼ਨ ਪ੍ਰੋਤਸਾਹਨ ਦੇਣਾ ਉਹਨਾਂ ਨੂੰ ਆਪਣੀ ਉਤਪਾਦਕਤਾ ਨੂੰ ਵਧਾਉਣ ਲਈ ਪ੍ਰੇਰਿਤ ਕਰ ਸਕਦਾ ਹੈ। ਜਦੋਂ ਵਿਕਰੇਤਾ ਇੱਕ ਖਾਸ ਪ੍ਰਦਰਸ਼ਨ ਮਿਆਰ ਨੂੰ ਪੂਰਾ ਕਰਦੇ ਹਨ, ਜਿਵੇਂ ਕਿ ਵਿਕਾਸ ਦਾ ਪੈਮਾਨਾ ਜਾਂ ਸੰਚਾਲਨ ਸਫਲਤਾ, ਤੁਸੀਂ ਉਹਨਾਂ ਦੀਆਂ ਪ੍ਰਾਪਤੀਆਂ ਨੂੰ ਸਵੀਕਾਰ ਕਰਨ ਅਤੇ ਉਹਨਾਂ ਨੂੰ ਕਦਰ ਕੀਤੇ ਮਹਿਸੂਸ ਕਰਾਉਣ ਲਈ ਵੱਖ-ਵੱਖ ਪ੍ਰੋਤਸਾਹਨ ਬਣਾ ਸਕਦੇ ਹੋ। ਇਹ ਉਹਨਾਂ ਨੂੰ ਹੋਰ ਵੀ ਸੁਧਾਰ ਕਰਨ ਲਈ ਉਤਸ਼ਾਹਿਤ ਕਰੇਗਾ।
ਆਨਲਾਈਨ ਕਾਰੋਬਾਰ ਚਲਾਉਣਾ ਮੁਸ਼ਕਲ ਹੋ ਸਕਦਾ ਹੈ ਅਤੇ ਕਈ ਵਾਰ ਵਿਕਰੇਤਾ ਸਿਰਫ ਇਸ ਲਈ ਘੱਟ ਪ੍ਰਦਰਸ਼ਨ ਕਰਦੇ ਹਨ ਕਿਉਂਕਿ ਉਹਨਾਂ ਨੂੰ ਸੰਚਾਲਨ ਦੀਆਂ ਬੁਨਿਆਦੀ ਗੱਲਾਂ ਦੀ ਸਹੀ ਸਮਝ ਨਹੀਂ ਹੁੰਦੀ, ਜਿਵੇਂ ਕਿ ਆਰਡਰ ਅਤੇ ਉਹਨਾਂ ਦੀ ਇਨਵੈਂਟਰੀ ਦਾ ਪ੍ਰਬੰਧਨ ਕਿਵੇਂ ਕਰਨਾ ਹੈ ਅਤੇ ਕੀਮਤਾਂ ਨੂੰ ਕਿਵੇਂ ਤੈਅ ਕਰਨਾ ਹੈ ਅਤੇ ਕੈਟਲੌਗ ਕਿਵੇਂ ਬਣਾਉਣਾ ਹੈ। ਇਸ ਮਾਮਲੇ ਵਿੱਚ ਉਹਨਾਂ ਨੂੰ ਸਿਖਾਉਣਾ ਅਤੇ ਸਿਖਲਾਈ ਦੇਣਾ ਉਹਨਾਂ ਦੇ ਪ੍ਰਦਰਸ਼ਨ ਵਿੱਚ ਸੁਧਾਰ ਕਰ ਸਕਦਾ ਹੈ। ਇੱਕ ਸੈਲਰ ਨੈਟਵਰਕ ਪਾਰਟਿਸਪੈਂਟ ਨੂੰ ਉਹਨਾਂ ਦੇ ਪ੍ਰਦਰਸ਼ਨ ਤੇ ਨੇੜਿਓਂ ਨਜ਼ਰ ਰੱਖਣ ਅਤੇ ਇਹ ਪਤਾ ਲਗਾਉਣ ਦੀ ਲੋੜ ਹੁੰਦੀ ਹੈ ਕਿ ਉਹ ਕਿੱਥੇ ਪਿੱਛੇ ਹਨ। ਇਹ ਤੁਹਾਨੂੰ ਇਸ ਤੱਥ ਨੂੰ ਪਛਾਣਨ ਵਿੱਚ ਮਦਦ ਕਰੇਗਾ ਕਿ ਵਿਕਰੇਤਾਵਾਂ ਨੂੰ ਬਿਹਤਰ ਸਿਖਲਾਈ ਕਿਵੇਂ ਦਿੱਤੀ ਜਾਵੇ ਅਤੇ ਉਹਨਾਂ ਨੂੰ ਉੱਚ ਪੱਧਰਾਂ ਤੇ ਕਿਵੇਂ ਲਿਜਾਇਆ ਜਾਵੇ। ਵਿਕਰੇਤਾ ਦੇ ਪ੍ਰਦਰਸ਼ਨ ਨੂੰ ਪ੍ਰੇਰਿਤ ਕਰਨ ਵਿੱਚ ਤੁਹਾਡੀ ਮਦਦ ਕਰਨ ਵਾਲਾ ਇੱਕ ਹੋਰ ਸਾਧਨ ਉਹਨਾਂ ਨੂੰ ਉਮੀਦਾਂ ਤੋਂ ਘੱਟ ਪ੍ਰਦਰਸ਼ਨ ਕਰਨ ਦੇ ਨਤੀਜੇ ਬਾਰੇ ਦੱਸਣਾ ਹੈ। ਜੇ ਉਹ ਲਗਾਤਾਰ ਅਜਿਹਾ ਕਰਦੇ ਹਨ ਤਾਂ ਸਾਵਧਾਨੀ ਅਤੇ ਸਮੇਂ ਸਿਰ ਚੇਤਾਵਨੀਆਂ ਉਹਨਾਂ ਦੇ ਪ੍ਰਦਰਸ਼ਨ ਮਿਆਰਾਂ ਨੂੰ ਸੁਧਾਰਨ ਵਿੱਚ ਮਦਦ ਕਰ ਸਕਦੀਆਂ ਹਨ। ਜੇ ਵਿਕਰੇਤਾ ਵਾਰ-ਵਾਰ ਚੇਤਾਵਨੀਆਂ ਦੇਣ ਅਤੇ ਤੁਹਾਡੇ ਦੁਆਰਾ ਸਿਖਲਾਈ ਅਤੇ ਕੋਚਿੰਗ ਦੀਆਂ ਕੋਸ਼ਿਸ਼ਾਂ ਦੇ ਬਾਅਦ ਵੀ ਸੁਧਾਰ ਕਰਨ ਵਿੱਚ ਅਸਫਲ ਰਹਿੰਦਾ ਹੈ, ਤਾਂ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਤੁਸੀਂ ਵਿਕਰੇਤਾ ਨੂੰ ਇੱਕ ਮਿਆਦ ਲਈ ਡਿਲੀਟ ਕਰਕੇ ਸਜ਼ਾ ਦਿਓ, ਜਦੋਂ ਤੱਕ ਉਹਨਾਂ ਦੇ ਮਿਆਰਾਂ ਵਿੱਚ ਸੁਧਾਰ ਨਹੀਂ ਹੁੰਦਾ। ਜਦੋਂ ਉਹ ਸੁਧਾਰ ਕਰਨ ਲਈ ਲੋੜੀਂਦੀਆਂ ਤਬਦੀਲੀਆਂ ਕਰ ਲੈਣ, ਤੁਸੀਂ ਉਹਨਾਂ ਨੂੰ ਦੁਬਾਰਾ ਸੂਚੀਬੱਧ ਕਰਨ ਤੋਂ ਪਹਿਲਾਂ ਉਹਨਾਂ ਦੀ ਪੁਸ਼ਟੀ ਕਰ ਸਕਦੇ ਹੋ ਅਤੇ ਉਹਨਾਂ ਨੂੰ ਮਨਜ਼ੂਰੀ ਦੇ ਸਕਦੇ ਹੋ। ਜਿਵੇਂ-ਜਿਵੇਂ seller NP ਵੱਖ-ਵੱਖ ਵਿਕਰੇਤਾਵਾਂ ਨਾਲ ਕੰਮ ਕਰਦੇ ਹਨ, ਉਹ ਵੱਖ-ਵੱਖ ਬਾਜ਼ਾਰਾਂ ਅਤੇ ਵੱਖ-ਵੱਖ ਵਿਕਰੇਤਾਵਾਂ ਦੇ ਕੰਮ ਕਰਨ ਦੇ ਤਰੀਕੇ ਬਾਰੇ ਵੀ ਹੋਰ ਜਾਣਨਗੇ। ਇਹ seller NP ਨੂੰ ਉਹਨਾਂ ਦੇ ਨੈੱਟਵਰਕ ਤੇ ਵੱਖ-ਵੱਖ ਵਿਕਰੇਤਾਵਾਂ ਦੇ ਅਨੁਕੂਲ ਸਭ ਤੋਂ ਵਧੀਆ ਪ੍ਰਕਿਰਿਆਵਾਂ ਦੀ ਚੋਣ ਕਰਨ ਅਤੇ ਵਿਕਸਿਤ ਕਰਨ ਵਿੱਚ ਬਹੁਤ ਮਦਦ ਕਰੇਗਾ। ਕਾਰੋਬਾਰ ਨੂੰ ਪੂਰੀ ਤਰ੍ਹਾਂ ਅਨੁਕੂਲ ਬਣਾਉਣ ਲਈ ਕੁਸ਼ਲ ਪ੍ਰਕਿਰਿਆਵਾਂ ਵਿਕਸਿਤ ਕਰਨ ਲਈ ਮੁੱਖ ਪ੍ਰਦਰਸ਼ਨ ਕਰਨ ਵਾਲਿਆਂ ਤੋਂ ਇਹਨਾਂ ਸਿੱਖਿਆਵਾਂ ਨੂੰ ਸਾਂਝਾ ਕਰੋ। ਇਸ ਦੇ ਨਾਲ ਅਸੀਂ ਆਪਣੇ ਸੈਸ਼ਨ ਦੇ ਅੰਤ ਤੇ ਆ ਗਏ ਹਾਂ, ਜਿੱਥੇ ਅਸੀਂ ਉਸ ਬਾਰੰਬਾਰਤਾ ਬਾਰੇ ਜਾਣਿਆ ਜਿਸ ਨਾਲ ਸੈਲਰ ਨੈਟਵਰਕ ਪਾਰਟਿਸਪੈਂਟ ਨੂੰ ਵਿਕਰੇਤਾਵਾਂ ਨਾਲ ਉਹਨਾਂ ਦੇ ਪ੍ਰਦਰਸ਼ਨ ਨੂੰ ਵਧਾਉਣ ਲਈ ਗੱਲਬਾਤ ਕਰਨੀ ਚਾਹੀਦੀ ਹੈ, ਅਤੇ ਅਸੀਂ ਵੱਖ-ਵੱਖ ਸਾਧਨਾਂ ਬਾਰੇ ਵੀ ਜਾਣਿਆ ਜੋ ਇਹਨਾਂ ਟੀਚਿਆਂ ਨੂੰ ਪ੍ਰਾਪਤ ਕਰਨ ਵਿੱਚ ਸੈਲਰ ਨੈਟਵਰਕ ਪਾਰਟਿਸਪੈਂਟ ਦੀ ਮਦਦ ਕਰ ਸਕਦੇ ਹਨ। ਅਗਲੀ ਵੀਡੀਓ ਵਿੱਚ ਤੁਸੀਂ ਸਿੱਖੋਗੇ ਕਿ ਮਜ਼ਬੂਤ ਗਾਹਕ ਸਹਾਇਤਾ ਕਿਵੇਂ ਬਣਾਈ ਜਾਵੇ, ਜੋ ਨਾ ਸਿਰਫ ਗਾਹਕਾਂ ਨੂੰ ਸਮੱਸਿਆਵਾਂ ਉਠਾਉਣ ਵਿੱਚ ਮਦਦ ਕਰੇਗੀ ਬਲਕਿ ਆਨਲਾਈਨ ਕਾਰੋਬਾਰ ਦੇ ਨਾਲ-ਨਾਲ ਮੁਨਾਫੇ ਵਿੱਚ ਵੀ ਸੁਧਾਰ ਕਰੇਗੀ। ਇਸ ਬਾਰੇ ਸਭ ਕੁਝ ਜਾਣਨ ਲਈ ਅਗਲੀ ਵੀਡੀਓ ਦੇਖੋ।